Navjot Singh Sidhu ਨੇ ਹਾਲ ਹੀ ਵਿੱਚ ਇਹ ਦਾਅਵਾ ਕੀਤਾ ਕਿ ਉਹਨਾਂ ਦੀ ਪਤਨੀ ਨਵਜੋਤ ਕੌਰ ਸਿੱਧੂ ਨੇ ਸਖਤ ਅਨੁਸ਼ਾਸਿਤ ਜੀਵਨ ਸ਼ੈਲੀ ਅਪਣਾ ਕੇ ਚੌਥੇ ਸਟੇਜ ਦੇ ਕੈਂਸਰ ਨੂੰ ਹਰਾਇਆ।
और सबसे तकड़ी दवाई कैंसर की कड़वे और खट्टे तत्व।
ਉਹ ਕਹਿੰਦੇ ਹਨ ਕਿ ਇਸ ਵਿੱਚ ਦਿਨ ਦੀ ਸ਼ੁਰੂਆਤ ਨਿੰਬੂ ਪਾਣੀ, ਕੱਚੀ ਹਲਦੀ, ਸੇਬ ਦੇ ਸਿਰਕੇ, ਨਿੰਮ ਅਤੇ ਤੁਲਸੀ ਵਰਗੀਆਂ ਕੁਦਰਤੀ ਚੀਜ਼ਾਂ ਨਾਲ ਹੁੰਦੀ ਸੀ। ਖੁਰਾਕ ਵਿੱਚ ਸਾੜ ਵਿਰੋਧੀ ਅਤੇ ਕੈਂਸਰ ਵਿਰੋਧੀ ਪਦਾਰਥਾਂ ਨੂੰ ਸ਼ਾਮਲ ਕੀਤਾ ਗਿਆ, ਜਿਵੇਂ ਕਿ ਅਨਾਰ, ਆਂਵਲਾ, ਚੁਕੰਦਰ ਅਤੇ ਅਖਰੋਟ ਦੇ ਰਸ। ਖਾਣਾ ਪਕਾਉਣ ਲਈ ਨਾਰੀਅਲ ਦਾ ਤੇਲ ਵਰਤਿਆ ਗਿਆ, ਜਦਕਿ ਸਵੇਰ ਦੀ ਚਾਹ ਵਿੱਚ ਦਾਲਚੀਨੀ, ਗੁੜ ਅਤੇ ਇਲਾਇਚੀ ਮਿਲਾਈ ਜਾਂਦੀ ਸੀ। ਸਿੱਧੂ ਦਾ ਕਹਿਣਾ ਹੈ ਕਿ ਇਹ ਸਾਰੀ ਜਿੱਤ ਉਹਨਾਂ ਦੀ ਦਵਾਈਆਂ ਨਾਲ ਨਹੀਂ, ਸਗੋਂ ਸਖਤ ਅਨੁਸ਼ਾਸਨ ਨਾਲ ਸੰਭਵ ਹੋਈ। ਉਹਨਾਂ ਨੇ ਇਲਾਜ ਦੇ ਮਾਮਲੇ ਵਿੱਚ ਸਰਕਾਰੀ ਹਸਪਤਾਲਾਂ ਤੇ ਭਰੋਸਾ ਕਰਨ ਦੀ ਵੀ ਸਿਫਾਰਿਸ਼ ਕੀਤੀ। ਹਾਲਾਂਕਿ ਮੈਡੀਕਲ ਮਾਹਿਰਾਂ ਨੇ ਇਸ ਬਿਆਨ ਤੇ ਸਵਾਲ ਚੁੱਕੇ ਹਨ। ਟਾਟਾ ਮੈਮੋਰੀਅਲ ਹਸਪਤਾਲ ਦੇ ਡਾਕਟਰਾਂ ਨੇ ਕਿਹਾ ਕਿ ਕੁਦਰਤੀ ਪਦਾਰਥਾਂ ਜਿਵੇਂ ਹਲਦੀ ਜਾਂ ਨਿੰਮ ਦੇ ਕੁਝ ਸਿਹਤ ਲਾਭ ਹੋ ਸਕਦੇ ਹਨ, ਪਰ ਇਹਨਾਂ ਨੂੰ ਕੈਂਸਰ ਦੇ ਇਲਾਜ ਵਜੋਂ ਵਰਤਣ ਲਈ ਵਿਗਿਆਨਕ ਸਬੂਤ ਨਹੀਂ ਮਿਲੇ। ਉਹਨਾਂ ਨੇ ਸਾਵਧਾਨੀ ਦਿਖਾਉਣ ਲਈ ਕਿਹਾ ਕਿ ਲੋਕ ਗੈਰ ਪ੍ਰਮਾਣਿਤ ਤਰੀਕਿਆਂ ਤੇ ਭਰੋਸਾ ਨਾ ਕਰਨ। ਡਾਕਟਰਾਂ ਨੇ ਜ਼ੋਰ ਦਿੰਦਿਆਂ ਕਿਹਾ ਕਿ ਕੈਂਸਰ ਦੇ ਲੱਛਣ ਦਿਖਣ ਤੇ ਜਲਦੀ ਮਾਹਿਰਾਂ ਨਾਲ ਸੰਪਰਕ ਕਰੋ। ਅੱਜ ਵੀ ਸਰਜਰੀ, ਕੀਮੋਥੈਰੇਪੀ ਅਤੇ ਰੇਡੀਏਸ਼ਨ ਥੈਰੇਪੀ ਕੈਂਸਰ ਦੇ ਇਲਾਜ ਲਈ ਸਭ ਤੋਂ ਪ੍ਰਭਾਵਸ਼ਾਲੀ ਤਰੀਕੇ ਹਨ। ਇਹ ਸੰਦੇਸ਼ ਸਿਰਫ ਉਮੀਦ ਨਹੀਂ, ਸੱਚਾਈ ਅਤੇ ਸਾਵਧਾਨੀ ਦੀ ਪਹੁੰਚ ਵਧਾਉਣ ਲਈ ਹੈ।